ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ T V eighty-four ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਹਾਰਦਿਕ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। khalistan ਅਫੇਅਰ ਸੈਂਟਰ ਦੇ ਸੰਚਾਲਕ Dr. Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਸ਼ਾਮਲ ਨੇ। ਆਓ ਨਾਲ ਮਿਲ ਕੇ ਅੱਜ ਦੇ ਅਹਿਮ ਮਸਲਿਆਂ ਬਾਰੇ ਗੱਲਬਾਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਨਿੱਘਾ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਅਠਾਰਾਂ ਮਈ ਦੋ ਹਜ਼ਾਰ ਸਤਾਰਾਂ, ਚਾਰ ਮਈ ਚਾਰ ਜੇਠ ਨਾਨਕਸ਼ਾਹੀ ਸੰਮਤ ਪੰਜ ਸੌ ਉਣੰਜਾ ਦਾ ਦਿਨ ਹੈ। ਤੇ ਡਾਕਟਰ ਸਾਹਿਬ, ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ T V eighty-four ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਦੇਖ ਸਕਦੇ ਹੋ Spectrum cable, R C N cable, Bell five cable in Canada, Roku, Jadoo box, Shawa, Facebook, online streaming, global C P N ਦੀ ਐਪ ਰਾਹੀਂ, T V eighty-four ਦੀ ਐਪ ਰਾਹੀਂ ਤੁਸੀਂ T V eighty-four ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਦੇ ਪਹਿਲੇ ਮਸਲੇ ਬਾਰੇ?
ਅ, ਦੇਖੋ, ਅੱਜ ਉਹ ਵਿਸ਼ਾ ਜਿਹੜਾ ਕਿ ਸਾਰੇ ਹੀ ਸਾਊਥ ਏਸ਼ੀਅਨ ਮੀਡੀਆ 'ਚ ਖਾਸ ਤੌਰ ਤੇ ਛਾਇਆ ਹੋਇਆ ਹੈ, ਉਹ ਹੈ ਕੁਲਭੂਸ਼ਨ ਜਾਧਵ, ਜਿਹੜਾ ਕਿ ਨੇਵੀ ਦਾ ਸਾਬਕਾ ਆਫੀਸਰ, ਰਾ ਦਾ ਜਸੂਸ, ਬਲੋਚਿਸਤਾਨ ਦੇ ਵਿੱਚ ਫੜਿਆ ਗਿਆ ਔਰ ਈਰਾਨ ਤੋਂ ਜਿਹੜਾ ਹੈ ਉਹ ਬਲੋਚਿਸਤਾਨ ਜਿੱਥੇ ਬਾਰਡਰ ਲੱਗਦਾ ਹੈ, ਉਹਦੇ ਕੋਲ ਜਾਅਲੀ ਪਾਸਪੋਰਟ, ਔਰ ਫਿਰ ਉਹਨੇ ਲੰਬੀ ਚੌੜੀ ਕਨਫੈਸ਼ਨ ਕੀਤੀ ਔਰ ਉਹਦੇ ਫੜੇ ਜਾਣ ਤੋਂ ਬਾਅਦ ਫਿਰ ਜਿਹੜਾ ਸਾਰਾ ਹੀ ਰਾਅ ਦਾ ਆਪਰੇਟਸ ਸੀ ਉਸ ਬਲੋਚਿਸਤਾਨ 'ਚ ਫੈਲਿਆ ਹੋਇਆ, ਉਹ ਸਾਰਾ ਤੋਤੇ ਵਾਂਗ ਉਹ ਬੋਲਿਆ ਔਰ ਉਸ ਦੀ ਉਸ ਵੀਡੀਓ ਨੂੰ ਉਹਨਾਂ ਨੇ ਪਬਲਿਕਲੀ ਵੀ ਟੀਵੀ ਦੇ ਉੱਤੇ ਦਿਖਾਇਆ।
ਜੀ ਜੀ ਜੀ
ਔਰ ਪਾਕਿਸਤਾਨ ਦੇ ਮਿਲਟਰੀ ਕੋਰਟ ਨੇ, ਕਿਉਂਕਿ ਦੋ ਕਿਸਮ ਦੀਆਂ ਹਮੇਸ਼ਾ ਅਰੈਸਟ ਹੁੰਦੀਆਂ ਨੇ, ਇੱਕ ਸਿਵਲੀਅਨ ਅਰੈਸਟ ਹੈ, ਜਿਵੇਂ ਪਾਕਿਸਤਾਨ ਭਾਰਤ ਦੇ ਕੰਟੈਕਸਟ 'ਚ ਹੀ ਕਹਿਣਾ ਹੋਏ ਤੇ ਕਈ ਵਾਰ ਮਛੇਰੇ ਜਿਹੜੇ ਮੱਛੀਆਂ ਫੜਦੇ ਨੇ ਦੋਵੇਂ ਪਾਸੇ, ਕਿਉਂਕਿ ਇੰਟਰਨੈਸ਼ਨਲ ਵਾਟਰਸ ਦੇ ਉੱਤੇ ਕੋਈ ਲਾਈਨ ਤਾਂ ਨਹੀਂ ਖਿੱਚੀ ਹੋਈ, ਕਈ ਵਾਰ ਉਹ ਖੱਬੇ ਸੱਜੇ ਚਲੇ ਜਾਂਦੇ ਨੇ, ਉਹ ਫੜੇ ਜਾਂਦੇ ਨੇ ਔਰ ਉਹਨਾਂ ਦਾ ਐਕਸਚੇਂਜ ਹੁੰਦਾ।
ਜੀ ਜੀ ਜੀ
ਕਈ ਵਾਰ ਈਵਨ ਲੈਂਡ ਬਾਰਡਰ ਦੇ ਉੱਤੇ, ਜਿਵੇਂ ਕਸ਼ਮੀਰ ਦਾ ਬਾਰਡਰ ਹੈ ਜਾਂ Punjab ਦੇ ਤਾਂ ਹੁਣ ਤਾਰ ਲੱਗੀ ਹੋਈ ਹੈ, ਪਰ ਕਈ ਵਾਰ ਕੋਈ ਬੱਚਾ ਜਾਂ ਕੋਈ ਅਣਜਾਣ ਪੁਣੇ 'ਚ Punjab ਬਾਰਡਰ ਤੇ ਵੀ ਕੁਛ ਏਰੀਏ ਰਹੇ ਨੇ ਜਿੱਥੇ ਕਿ ਕੋਈ ਪ੍ਰੋਪਰ ਇਹ ਨਹੀਂ ਹੈ ਕਿ ਇੱਕ ਖੂੰਜੇ ਤੋਂ ਦੂਜੇ ਖੂੰਜੇ ਤੱਕ ਜਿਹੜਾ ਹੈ ਉਹ ਹੁੰਦਾ। ਕਈ ਕਿਸਾਨ ਨੇ ਇੱਧਰਲੇ ਜਿਨ੍ਹਾਂ ਦੀਆਂ ਜ਼ਮੀਨਾਂ ਉੱਧਰ ਨੇ ਔਰ ਉਹ ਪਰਮਿਟ ਲੈ ਕੇ ਜਾਂਦੇ ਨੇ, ਸਵੇਰੇ ਜਿਹੜਾ ਹੈ ਉਹ ਜਾ ਕੇ ਸ਼ਾਮ ਨੂੰ ਪੰਜ ਵਜੇ ਵਾਪਸ ਆਉਂਦੇ ਨੇ ਔਰ ਉੱਥੇ ਉਹ ਕਾਸ਼ਤਕਾਰੀ ਕਰਦੇ ਨੇ।
ਜੀ
ਔਰ ਇਸ ਦੇ ਉੱਤੇ ਹੀ ਰਾਦਰ ਪਿਛਲੇ ਦਿਨਾਂ 'ਚ ਜਿਹੜੀ ਫਿਲਮ ਦਾ ਕਾਫੀ ਚਰਚਾ ਹੈ ਲਾਹੌਰੀਏ ਦੇ ਨਾਂ ਥੱਲੇ, ਸੋ ਉਹਦੇ 'ਚ ਉਹੀ ਦੱਸਿਆ ਵੀ ਉਹਨਾਂ ਲੋਕਾਂ ਦੇ ਲਈ ਤਾਂ ਉਹ ਜਿਹੜੀ ਵਿੱਚ ਖਿੱਚੀ ਜਾਣੀ ਹੈ ਲੀਕ, ਉਹ ਬਾਮਾਨੇ ਨਹੀਂ ਹੈ, ਬੇਮਾਨੇ ਹੈ।
ਲਾਹੌਰੀਏ ਜੀ। ਜੀ ਜੀ।
ਔਰ ਕਿਵੇਂ ਉਹ ਸਾਰੇ ਲੋਕ ਜਿਹੜੇ ਨੇ ਕਿਸ ਹੱਦ ਤੱਕ ਉਹ ਸਫਰ ਕਰਦੇ ਨੇ, ਕਿਉਂਕਿ ਸਭ ਔਰ Punjab ਦੇ ਇਸ ਵੇਲੇ ਚਾਰ ਜ਼ਿਲ੍ਹੇ ਜਿਹੜੇ ਨੇ ਉਹ ਪਾਕਿਸਤਾਨ ਨਾਲ ਬਾਰਡਰ ਲੱਗਦਾ ਹੈ, ਅੰਮ੍ਰਿਤਸਰ ਹੈ, ਗੁਰਦਾਸਪੁਰ ਹੈ, ਪਠਾਨਕੋਟ ਹੈ, ਫਿਰੋਜ਼ਪੁਰ ਹੈ।
ਜੀ।
ਔਰ ਇਸ ਸਾਰੇ ਦੇ ਨਾਲ ਅਸੀਂ ਦੇਖਦੇ ਹਾਂ ਕਿ ਕਿਵੇਂ ਉਹ ਸਾਰੀ ਪਠਾਨਕੋਟ ਔਰ ਫਾਜ਼ਿਲਕਾ ਛੇ ਜ਼ਿਲ੍ਹੇ ਨੇ ਜਿਨ੍ਹਾਂ ਦੇ ਬਾਰਡਰ ਲੱਗਦੇ ਨੇ, ਔਰ ਉੱਥੇ ਬਹੁਤ ਵਾਰੀ ਕੁਛ ਨਾ ਕੁਛ ਵਾਕਿਆ ਕਦੇ ਕਦਾਈ ਹੁੰਦਾ ਹੈ ਕਿ ਉੱਧਰਲਾ ਕੋਈ ਇੱਧਰ ਆ ਗਿਆ ਜਾਂ ਇੱਧਰ ਘੱਟ ਹੈ, ਕਸ਼ਮੀਰ 'ਚ ਜ਼ਿਆਦਾ ਹੁੰਦਾ ਹੈ ਕਿਉਂਕਿ ਕਸ਼ਮੀਰ 'ਚ ਕੋਈ ਤਾਰ ਨਹੀਂ ਲੱਗੀ ਹੋਈ।
ਜੀ।
ਸੋ ਇਹ ਸਿਵਲੀਅਨ ਹੈ। ਪਰ ਦੂਸਰੇ ਨੇ ਜਿਹੜੇ ਕਿ ਉੱਥੇ ਜਾ ਕੇ ਦਹਿਸ਼ਤਗਰਦੀ ਦੇ ਦੋਸ਼ ਵਿੱਚ ਫੜੇ ਜਾਂਦੇ ਨੇ, ਜਿਵੇਂ ਕਸ਼ਮੀਰ ਸਿੰਘ ਜਾਂ ਸਰਬਜੀਤ ਸਿੰਘ, ਜਿਨ੍ਹਾਂ ਦੀ ਲੰਬੀ ਲਿਸਟ ਹੈ, ਜਿਹੜੇ ਕਿ ਰਾਅ ਵਾਲਿਆਂ ਨੇ ਪਾਕਿਸਤਾਨ ਦੇ ਵਿੱਚ ਭੇਜ ਕੇ ਉੱਥੇ ਜਿਹੜੇ ਬੰਬ ਬਲਾਸਟ ਕਰਵਾਏ, ਉਹਨਾਂ ਤੇ ਮੁਕੱਦਮਾ ਚੱਲਦਾ ਹੈ ਡਿਫਰੈਂਟ ਉਸ, ਕਿਉਂਕਿ ਜਿਹੜਾ ਪੀਨਲ ਕੋਡ ਦੇ ਵਿੱਚ ਵੀ ਜਿਹੜਾ ਜਸੂਸਾਂ ਦੇ ਲਈ ਆ ਉਹ ਇੱਕ ਵੱਖਰਾ ਕ੍ਰਾਈਟੇਰੀਆ।
ਜੀ।
ਔਰ ਇਸੇ ਤਰ੍ਹਾਂ ਭਾਰਤ ਦੇ ਵਿੱਚ ਵੀ I S I ਦੇ ਫੜੇ ਜਾਂਦੇ ਨੇ ਔਰ ਇਹ ਹੁੰਦਾ ਕਿ ਜਸੂਸ ਨੇ, ਉਹਨਾਂ ਨੂੰ ਉਹ ਆਮ ਸਹੂਲਤਾਂ ਜਾਂ ਈਵਨ ਉਹ ਐਕਸੈਸ ਦੇਣੀ ਵੀ ਜ਼ਰੂਰੀ ਨਹੀਂ ਹੁੰਦੀ ਜਿਹੜੀ ਕਿ ਅਦਰਵਾਈਜ਼ ਸਿਵਲਾਈਜ਼ਡ ਕੰਟਰੀਜ਼ ਵਿਆਨਾ ਕਨਵੈਨਸ਼ਨ ਜਿਹੜੀ ਕਿ ਇਸ ਕਿਸਮ ਦੇ ਮਾਮਲਿਆਂ ਨੂੰ ਨਿਬੜਦੀ ਦੇਖੇ ਦੇਖਦੀ ਹੈ।
ਜੀ।
ਇਸ ਤੋਂ ਇਲਾਵਾ ਤੀਸਰੀ ਕਲਾਸ ਮੁੱਖ ਤੌਰ ਤੇ ਜੰਗ ਦੇ ਦੌਰਾਨ ਹੁੰਦੀ ਹੈ, ਜਦੋਂ ਮੁਲਕਾਂ 'ਚ ਜੰਗ ਹੁੰਦੀ ਹੈ, ਜਿਹੜੇ ਪ੍ਰਿਜ਼ਨਰ ਆਫ ਵਾਰ ਬਣਦੇ ਨੇ, ਜੰਗੀ ਕੈਦੀ ਬਣਦੇ ਨੇ। ਅਸਲ 'ਚ ਵਿਆਨਾ ਜਿਹੜੀਆਂ ਕਨਵੈਨਸ਼ਨਸ ਨੇ ਜਿਨ੍ਹਾਂ ਤੇ ਬੇਸ ਸਾਰਾ case India International Court of Justice Hague ਲੈ ਕੇ ਗਿਆ, ਉਹਦਾ ਆਧਾਰ ਵਿਆਨਾ ਕਨਵੈਨਸ਼ਨ ਨੂੰ ਬਣਾਇਆ ਗਿਆ। ਸੋ ਵਿਆਨਾ ਕਨਵੈਨਸ਼ਨ ਦਾ ਮੋਸਟ, ਕਿਉਂਕਿ ਸੈਕੰਡ ਵਰਲਡ ਵਾਰ ਦੇ ਦੌਰਾਨ ਜਿਹਦੇ 'ਚ ਕਰੋੜਾਂ ਮਾਰੇ ਗਏ, ਲੱਖਾਂ ਜੰਗੀ ਕੈਦੀ ਬਣੇ, ਜੰਗੀ ਕੈਦੀਆਂ ਨਾਲ ਸਲੂਕ ਕੀ ਹੋਏ, ਉਹਨਾਂ ਦੀਆਂ ਮੁੱਢਲੀਆਂ ਲੋੜਾਂ ਕੀ ਨੇ, ਉਹਨਾਂ ਦੀ ਉਹ ਜਿਹੜੇ ਹੈ ਉਸ ਨਾਲ ਸੰਬੰਧਿਤ ਐਕਸੈਸ ਹੋਏ, ਕਾਨੂੰਨੀ ਕੀ ਐਕਸੈਸ ਹੋਏ, ਜਿਸ ਮੁਲਕ ਦਾ ਕੋਈ ਬੰਦਾ ਹੁੰਦਾ ਹੈ ਉਹਦੇ ਉਹਨੂੰ ਤੱਕ ਪਹੁੰਚ ਹੋਏ।
ਜੀ।
ਸੋ ਉਹ ਇੱਕ ਕਨਵੈਨਸ਼ਨਸ ਦਾ ਲੰਬਾ ਚੌੜਾ ਪਾਰਟ ਹੈ। ਸੋ ਜ਼ਾਹਰ ਹੈ ਕਿ ਇਹ ਜਿਹੜਾ ਕੁਲਭੂਸ਼ਨ ਜਾਧਵ ਫੜਿਆ ਗਿਆ, ਇਹ ਜਸੂਸ ਸੀ ਔਰ ਉਸ ਦੇ ਸਬੂਤ ਉਹਦੇ ਆਪਣੀ ਮੂੰਹ ਤੋਂ ਹੀ ਨਿਕਲ ਰਹੇ ਸੀ।
ਜੀ ਜੀ।
ਹੁਣ ਅਸੀਂ ਇਹ ਕੇਸ, ਜਿਵੇਂ ਮੈਂ ਕਿਹਾ ਵੀ ਵਿਆਨਾ ਕਨਵੈਨਸ਼ਨ ਦੀ ਉਲੰਘਣਾ ਦੇ ਥੱਲੇ ਭਾਰਤ ਇਹਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਲੈ ਕੇ ਗਿਆ। ਉਹਦੇ 'ਚ ਉਹਨਾਂ ਨੇ ਕਿਹਾ ਕਿ ਜੀ ਨਹੀਂ, ਉਹ ਜਿਹੜਾ ਹੈਗਾ ਉਹ ਠੀਕ ਹੈ, ਨੇਵੀ 'ਚ ਉਹਨੇ ਸਰਵ ਕੀਤਾ, ਪਰ ਉਹਨੂੰ ਕੋਈ ਐਕਸੈਸ ਨਹੀਂ, ਵਕੀਲ ਨਹੀਂ ਦਿੱਤਾ ਗਿਆ, ਉਹਨੂੰ ਜਿਹੜੀ ਆ ਸਾਡਾ ਕੌਂਸਲੇਟ ਉਹਨੂੰ ਮਿਲਣਾ ਚਾਹੁੰਦਾ ਸੀ, ਉਹਨੂੰ ਐਕਸੈਸ ਨਹੀਂ ਦਿੱਤੀ ਗਈ ਔਰ ਉਹਨੂੰ ਪਾਕਿਸਤਾਨ ਦੇ ਮਿਲਟਰੀ ਕੋਰਟ ਨੇ ਮੌਤ ਦੀ ਸਜ਼ਾ ਸੁਣਾਈ।
ਜੀ।
ਔਰ ਇਸ ਦੇ ਉੱਤੇ ਜਿਹੜਾ ਵਿਆਨਾ ਕਨਵੈਨਸ਼ਨ ਦੇ ਥੱਲੇ ਮੌਤ ਦੀ ਸਜ਼ਾ ਦੇ ਉੱਤੇ ਜਿਹੜੀ ਹੈ ਉਹ ਰੋਕ ਲਾਈ ਜਾਏ।
ਹੁਣ ਜ਼ਾਹਰ ਹੈ ਵੀ ਇਹ ਇੱਕ ਲਿਮਿਟਿਡ ਇਸ ਕੇਸ ਦਾ ਦਾਇਰਾ ਕਾਰ ਸੀ ਔਰ ਜਦੋਂ ਅਸੀਂ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ the composition ਦੇਖਦੇ ਹਾਂ ਔਰ ਉਹਦਾ ਅਧਿਕਾਰ ਖੇਤਰ ਦੇਖਦੇ ਹਾਂ, ਤੇ ਫਿਰ ਇਹ ਗੱਲ ਦੇਖਣ ਵਾਲੀ ਹੈ ਵੀ ਇਸ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਕੁੱਲ ਪੰਦਰਾਂ ਜੱਜ ਹੁੰਦੇ ਨੇ ਔਰ ਉਹ ਜਿਹੜੇ ਪੰਦਰਾਂ ਜੱਜ ਨੇ, ਉਹਨਾਂ ਚੋਂ ਤਿੰਨ ਜੱਜ ਏਸ਼ੀਆ ਚੋਂ ਆਉਂਦੇ ਨੇ।
ਜੀ
ਇੱਕ ਪੂਰੀ ਪ੍ਰੋਸੈਸ ਹੁੰਦੀ ਹੈ ਔਰ ਯੂਨਾਈਟਿਡ ਨੇਸ਼ਨਸ ਦੀ ਜਨਰਲ ਅਸੈਂਬਲੀ, ਜਿਹਦੇ ਇੱਕ ਸੌ ਤਰਾਨਵੇਂ ਦੇਸ਼ ਮੈਂਬਰ ਨੇ, ਵੋਟਾਂ ਰਾਹੀਂ ਚੁਣੇ ਜਾਂਦੇ ਨੇ ਔਰ ਤਿੰਨ ਜਿਹੜੇ ਜੱਜ ਨੇ ਉਹ ਏਸ਼ੀਆ ਚੋਂ ਆਉਂਦੇ ਨੇ। ਔਰ ਇਸ ਵਾਰ ਜਿਹੜੇ ਪੰਦਰਾਂ ਜੱਜਾਂ ਦਾ ਇਹ ਪੈਨਲ ਹੈ, ਉਹਨਾਂ 'ਚ ਇੱਕ ਜੱਜ ਭਾਰਤੀ ਮੂਲ ਦਾ ਦਲਬੀਰ ਭੰਡਾਰੀ ਵੀ ਹੈ, ਜਿਹੜਾ ਕਿ ਹਾਈ ਕੋਰਟ ਦਾ ਜੱਜ ਵੀ ਰਿਹਾ, ਸੁਪਰੀਮ ਕੋਰਟ ਦਾ ਜੱਜ ਵੀ ਰਿਹਾ, ਵਕੀਲ ਵੀ ਰਿਹਾ ਸੁਪਰੀਮ ਕੋਰਟ ਦਾ ਪਹਿਲਾਂ ਜੱਜ ਬਣਨ ਤੋਂ ਪਹਿਲਾਂ।
ਜੀ
ਸੋ ਪੰਦਰਾਂ ਜੱਜਾਂ ਚੋਂ ਇੱਕ ਜੱਜ ਇੰਡੀਅਨ ਹੈ, ਭਾਰਤੀ ਹੈ, ਕਿਉਂਕਿ ਤਿੰਨ ਜਿਹੜੇ ਏਸ਼ੀਆ ਦੇ ਨੇ ਉਹ ਉਸ ਕੋਟੇ ਚੋਂ ਆਇਆ ਹੋਇਆ।
ਜੀ ਜੀ
ਇਸੇ ਤਰ੍ਹਾਂ ਤਿੰਨ ਜੱਜ ਜਿਹੜੇ ਨੇ ਉਹ ਅਫਰੀਕਾ ਚੋਂ ਆਉਂਦੇ ਨੇ, ਅਫਰੀਕਾ ਮਹਾਦੀਪ ਚੋਂ। ਦੋ ਜੱਜ ਜਿਹੜੇ ਨੇ ਲੈਟਿਨ ਅਮਰੀਕਾ ਤੋਂ ਆਉਂਦੇ ਨੇ, ਲਾਤੀਨੀ ਅਮਰੀਕਾ ਤੋਂ। ਦੋ ਜਿਹੜੇ ਨੇ ਈਸਟਰਨ ਯੂਰਪ ਚੋਂ, ਪੂਰਬੀ ਯੂਰਪ, ਕਿਉਂਕਿ ਇਹ ਜਦੋਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਬਣਿਆ ਉਦੋਂ ਜਿਹੜਾ ਈਸਟਰਨ ਯੂਰਪ ਸੀ ਇਹ ਦੇਸ਼ ਰਸ਼ੀਆ ਦੇ ਪ੍ਰਭਾਵ ਥੱਲੇ ਸੀ। ਹੰਗਰੀ ਹੋਏ, ਚੈਕੋਸਲੋਵਾਕੀਆ ਹੋਏ, ਪੋਲੈਂਡ ਹੋਏ, ਈਸਟ ਜਰਮਨੀ ਹੋਏ। ਸੋ ਉਹਨਾਂ ਦੇ ਲਈ ਵੀ, ਈਸਟਰਨ ਯੂਰਪ ਦੇ ਲਈ ਵੀ, ਹੁਣ ਤਾਂ ਯੂਰਪ ਇਕੱਠਾ ਹੋ ਗਿਆ, ਜਰਮਨੀ ਇਕੱਠੇ ਹੋ ਗਏ, ਜਿਹੜਾ ਪੋਲੈਂਡ ਫ੍ਰੀ ਹੋ ਗਿਆ ਉਹ ਸਾਰੇ ਚੋਂ, ਚੈਕੋਸਲੋਵਾਕੀਆ, ਹੰਗਰੀ ਫ੍ਰੀ ਹੋ ਗਏ, ਲੇਕਿਨ ਅਜੇ ਵੀ ਉਹਦੀ ਕੰਪੋਜੀਸ਼ਨ ਦੇ ਵਿੱਚ ਉਹਨਾਂ ਨੂੰ ਦੋ ਜੱਜ ਨੇ।
ਜੀ
ਔਰ ਜਿਹੜਾ ਵੈਸਟਰਨ ਯੂਰਪ ਹੈ, ਜਿਹਦੇ 'ਚ ਫਿਰ ਸਾਰਾ ਹੀ ਜਿਹੜਾ ਹੈ ਫਰਾਂਸ, ਜਰਮਨੀ, ਬੈਲਜੀਅਮ, ਇਹਨਾਂ ਦੇ ਪੰਜ ਜੱਜ ਹੁੰਦੇ ਨੇ। ਸੋ ਕੁੱਲ ਮਿਲਾ ਕੇ ਪੰਦਰਾਂ ਜੱਜਾਂ ਦਾ ਇਹ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਹੈ, ਜਿਹਨੂੰ ਕਿ ਯੂਨਾਈਟਿਡ ਨੇਸ਼ਨਸ ਨੇ ਕੰਪੋਜ਼ ਕੀਤਾ ਜਾਂ ਉਹਦੀ ਸੈਂਕਸ਼ਨਸ ਦੇ ਨਾਲ ਆਇਆ, ਇਹਨਾਂ ਦੇ ਕੋਲ ਕੋਈ ਇੰਪਲੀਮੈਂਟਿੰਗ ਅਥਾਰਟੀ ਨਹੀਂ ਹੈ।
ਜੀ
ਇਹਨਾਂ ਦਾ ਕੋਈ ਵੀ ਫੈਸਲਾ ਜਿਹੜਾ ਹੈ ਉਹ ਕੋਈ ਬਾਈਂਡਿੰਗ ਨਹੀਂ ਹੁੰਦਾ ਕਿ ਬਈ, ਔਰ ਉਹਦੇ ਕੋਲ ਕੋਈ ਫੌਜ ਨਹੀਂ ਹੈ ਜਾਂ ਕੋਈ ਸੈਂਕਸ਼ਨਸ ਦਾ ਪ੍ਰੋਵੀਜ਼ਨ ਨਹੀਂ ਹੈ। ਇਹ ਇੱਕ ਕਾਈਂਡ ਆਫ ਰਿਕਮੈਂਡੇਸ਼ਨ ਹੀ ਹੁੰਦੀ ਹੈ ਕਿ ਵੀ ਇਹ ਸਾਡੀਆਂ ਰਿਕਮੈਂਡੇਸ਼ਨਸ ਨੇ। ਔਰ ਹੁਣ ਇਸ ਕੇਸ ਦੇ ਵਿੱਚ ਅਜੇ ਕੇਸ ਦੀ ਸੁਣਵਾਈ ਨਹੀਂ ਹੋਈ। ਪਹਿਲਾਂ ਤਾਂ ਇਹਦੀ ਜੁਰਿਸਡਿਕਸ਼ਨ ਦਾ ਪਾਕਿਸਤਾਨ ਨੇ ਜਿਹੜਾ ਆਪਣਾ ਕੇਸ ਪ੍ਰੈਜ਼ੈਂਟ ਕੀਤਾ ਹੈ, ਔਰ ਜਿਵੇਂ ਬਹੁਤ ਸਾਰੇ ਈਵਨ ਮੈਂ ਜਿਹੜੇ ਐਨਾਲਿਸਟ ਦਾ ਦੇਖ ਰਿਹਾ ਸੀ ਕਿ ਪਾਕਿਸਤਾਨ ਦੀ ਜਿਹੜੀ ਲੀਗਲ ਟੀਮ ਵੀ ਸੀ ਉਹ ਉਨੀ ਸਟਰੋਂਗ ਨਹੀਂ ਸੀ।
ਜੀ।
ਔਰ ਉਹਦਾ ਇੱਕ ਸਬੂਤ ਇਹ ਹੈ ਕਿ ਕੁੱਲ ਦੋਨੋਂ ਹੀ ਧਿਰਾਂ ਨੂੰ, India ਔਰ ਪਾਕਿਸਤਾਨ ਨੂੰ, ਨੱਬੇ ਨੱਬੇ ਮਿੰਟ ਦਾ ਟਾਈਮ ਦਿੱਤਾ ਗਿਆ ਹੈ ਕਿ ਉਹ ਆਪਣਾ ਕੇਸ ਪ੍ਰੈਜ਼ੈਂਟ ਕਰਨ। ਭਾਰਤੀ ਵਕੀਲਾਂ ਦੀ ਟੀਮ ਨੇ, ਮਿਸਟਰ ਸਾਲਵੇ ਸੀ ਸ਼ਾਇਦ ਉਹਨਾਂ ਦਾ ਲੀਡ ਲਾਇਰ, ਉਹਨੇ ਫੁੱਲ ਨੱਬੇ ਮਿੰਟ ਇਸਤੇਮਾਲ ਕੀਤੇ। ਉਹਨਾਂ ਨੇ ਵਿਆਨਾ ਕਨਵੈਨਸ਼ਨ ਦਾ ਸਵਾਲ ਉਠਾਇਆ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ ਉਠਾਇਆ, ਕੌਂਸੂਲਰ ਐਕਸੈਸ ਨਾ ਹੋਣ ਦਾ ਉਠਾਇਆ ਔਰ ਇਹ ਸਾਰੇ। ਤੇ ਪਾਕਿਸਤਾਨ ਨੇ ਈਵਨ ਉਹ ਸਾਰਾ ਹੀ ਸੱਠ ਮਿੰਟ ਦੇ ਵਿੱਚ ਉਹਨਾਂ ਨੇ ਆਪਣੇ ਆਰਗੂਮੈਂਟ ਨਿਬੇੜ ਦਿੱਤੇ। ਉਹਨਾਂ ਨੇ ਇਹੀ ਕਾਊਂਟਰ ਕੀਤਾ ਕਿ ਜੀ ਇਹ ਇਹਦੀ ਜੂਰਿਸਡਿਕਸ਼ਨ 'ਚ ਨਹੀਂ ਆਂਦਾ। ਔਰ ਦੂਸਰਾ, ਔਰ ਜਦੋਂ ਹਾਲਾਂ ਕੋਈ ਮੈਂ ਵਕੀਲ ਨਹੀਂ ਹੈ, ਪਰ ਫੇਸ ਵੈਲਿਊ ਤੇ ਦੇਖਦੇ ਆਈ, ਔਰ ਮੈਂ ਇਸ ਦੇ ਉੱਤੇ ਜਦੋਂ ਪਿਛਲੇ ਹਫਤੇ ਡਿਸਕਸ ਵੀ ਕੀਤਾ ਸੀ, ਆਲਰੇਡੀ ਜੋ ਫੈਸਲਾ ਆਇਆ ਮੈਨੂੰ ਇਹ ਸੀ, ਔਰ ਉਸਮੇਂ ਇਸ ਪ੍ਰੋਗਰਾਮ ਦੇ ਵਿੱਚ ਹੀ ਕਿਹਾ ਸੀ ਕਿ ਜਦੋਂ ਤੁਸੀਂ ਬਾਡੀ ਲੈਂਗੁਏਜ ਵੀ ਜੱਜਾਂ ਦੀ ਦੇਖਦੇ ਹੋ, ਪਲੱਸ ਇਹ ਗੱਲ ਵੀ ਦੇਖਣ ਵਾਲੀ ਹੈ ਕਿ ਯੂਰਪ ਦੇ ਵਿੱਚ ਔਰ ਖਾਸ ਤੌਰ ਤੇ ਈਵਨ ਯੂਨਾਈਟਿਡ ਨੇਸ਼ਨਸ ਦਾ ਵੀ ਤਾਂ ਇਹਦਾ ਤੇ ਪੂਰਾ ਡਿਪਾਰਟਮੈਂਟ ਹੈ, ਐਮਨੈਸਟੀ ਇੰਟਰਨੈਸ਼ਨਲ ਇਹਦੇ ਲਈ ਲੌਬੀ ਕਰਦੀ ਹੈ, ਔਰ ਕਾਮਨਵੈਲਥ ਦੇ ਸਾਰੇ ਦੇਸ਼ਾਂ ਦੇ ਵਿੱਚ ਮੌਤ ਦੀ ਸਜ਼ਾ ਨਹੀਂ ਹੈ।
ਜੀ
ਸੋ ਜ਼ਾਹਰਾ ਤੌਰ ਦੇ ਉੱਤੇ ਜਦੋਂ ਕਿ ਕਿਸੇ ਨੂੰ ਐਗਜ਼ੀਕਿਊਟ ਕਰਨ ਦੀ ਲਾਈਨ ਆਉਂਦੀ ਹੈ ਵੀ ਮੌਤ ਦੀ ਸਜ਼ਾ ਨਾ ਦਿੱਤੀ ਜਾਏ, ਤੇ ਜਿਹੜੇ ਜੱਜ ਯੂਰਪ ਦੇ, ਉਹ ਵੈਸਟਰਨ ਹੋਣ, ਈਸਟਰਨ ਯੂਰਪ ਹੋਣ, ਉਹ ਹੋਣਗੇ, ਉਹ ਡੈਥ ਸੈਂਟੈਂਸ ਦੇ ਖਿਲਾਫ ਹੀ ਜਾਣਗੇ, ਔਰ ਇਹ ਕੋਈ ਪਰਮਾਨੈਂਟ ਫੈਸਲਾ ਨਹੀਂ ਹੈ।
ਜੀ ਜੀ ਜੀ
ਸੋ ਉਹਦੇ ਚ ਜ਼ਾਹਰ ਹੈ ਵੀ ਉਹਨਾਂ ਦੋਨਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਉਹਨਾਂ ਨੂੰ ਇਹ ਲੱਗਾ ਕਿ ਵੀ ਸਾਡੀ ਜੁਰਿਸਡਿਕਸ਼ਨ ਹੈ ਇਹਦੇ 'ਚ, ਔਰ ਉਸ 'ਚ ਜਿਹੜੀ ਹੈ ਟੈਂਪਰੇਰੀ ਇਹਨੂੰ ਰੋਕ ਦਿੱਤਾ ਜਾਏ।
ਜੀ।
ਹਾਲਾਂਕਿ ਮੈਨੂੰ ਇਹ ਲੱਗਦਾ ਵੀ ਪਾਕਿਸਤਾਨ ਨੇ ਉਹਨੂੰ ਫਾਂਸੀ ਦੇਣਾ ਵੀ ਨਹੀਂ ਸੀ, ਕਿਉਂਕਿ ਉਹਨਾਂ ਦੇ ਹੱਥ 'ਚ ਜਦੋਂ ਤੁਸੀਂ ਫਾਂਸੀ ਦੇ ਦਿੰਦੇ ਹੋ ਫਿਰ ਤਾਂ ਗੱਲ ਮੁੱਕ ਗਈ।
ਗੱਲ ਖਤਮ।
ਸੋ ਉਹਨਾਂ ਦੇ ਕੋਲ ਤਾਂ ਇੱਕ ਡਿਪਲੋਮੈਟਿਕ ਚੋਕਿੰਗ ਦੇ ਲਈ ਵੀ ਔਰ ਅਦਰਵਾਈਜ਼ ਕੋਈ ਲੰਬੀ ਸੌਦੇਬਾਜ਼ੀ ਲਈ ਵੀ ਫਿਊਚਰ 'ਚ ਜਿਹੜੀ ਹੈ ਉਹ ਸੋਨੇ ਦੀ ਖਾਨ ਆਈ ਹੋਈ ਹੈ, ਉਹ ਕਿਉਂ ਛੱਡਣਗੇ ਉਹਨੂੰ?
ਜੀ ਜੀ।
ਲੇਕਿਨ ਕਿਉਂਕਿ ਭਾਰਤ ਦੇ ਜਿਹੜੇ ਨੇ ਉਹ ਅਦਰਵਾਈਜ਼ ਜਿਹੜੀ ਇਹਨਾਂ ਦੀ ਇੱਕ ਤੋਂ ਬਾਅਦ ਇੱਕ ਡਿਫੀਟ ਹੋ ਰਹੀ ਸੀ ਡਿਪਲੋਮੈਟਿਕਲੀ, ਇੰਟਰਨੈਸ਼ਨਲੀ, ਇਹਨਾਂ ਨੂੰ ਲੱਗਦਾ ਸੀ ਕਿ ਵੀ ਸਾਨੂੰ ਕੁਛ ਨਾ ਕੁਛ ਰਾਹਤ ਮਿਲਣੀ ਚਾਹੀਦੀ। ਔਰ ਮੈਂ ਹੈਰਾਨ ਹੈ ਕਿ ਇਹ ਜਿਹੜੀ ਬਿਲਕੁਲ ਟੈਂਪਰੇਰੀਲੀ ਜਿਹੜਾ ਉਹ ਹਾਲਟਿੰਗ ਦੀ ਲਾਈਨ ਹੈ, ਤੇ ਜਿਵੇਂ ਡਾਂਸ ਹੋ ਰਹੇ ਨੇ, ਉਹਨਾਂ ਦੇ ਡਿਪਲੋਮੈਟ ਨੱਚ ਰਹੇ ਨੇ, ਉਹਨਾਂ ਦੇ ਐਕਸਟਰਨਲ ਅਫੇਅਰਸ ਮਿਨਿਸਟਰ, ਜਿਵੇਂ ਉਹਨਾਂ ਨੇ ਕੋਈ ਨਵੀਂ ਧਰਤੀ ਲੱਭ ਲਈ ਹੁੰਦੀ ਹੈ। ਇੰਨਾ ਹੁੱਛਾਪਨ ਕਿ ਵੀ ਇਹ ਇੱਕ ਪਾਰਟ ਹੈ।
ਜੀ
ਔਰ ਉਹਦੇ ਚ ਜਿਹੜਾ ਮੈਂ ਤਿੰਨ ਜਿਹੜੇ ਕੇਸ ਨੇ ਉਹ ਸਾਹਮਣੇ ਰੱਖਣਾ ਚਾਹੁੰਦਾ ਹੈ ਇਹ ਦੇਖਣ ਇਹ ਦੱਸਣ ਦੇ ਲਈ ਕਿ ਇਹ ਜਿਹੜਾ ਬਾਈਂਡਿੰਗ ਨਹੀਂ ਹੈ, ਅਜੇ ਤਾਂ ਟੈਂਪਰੇਰੀ ਹਾਲਟ ਹੈ। ਜੇ ਕੱਲ ਨੂੰ ਈਵਨ ਫੁੱਲ ਹੀਅਰਿੰਗ ਤੋਂ ਬਾਅਦ ਵੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਜਿਹੜਾ ਉਹ ਇਹ ਕਹੇ ਕਿ ਜੀ ਨਹੀਂ, ਇਹਨੂੰ ਡੈਥ ਸੈਂਟੈਂਸ ਨਾ ਦਿੱਤੀ ਜਾਏ, ਇਹਦਾ ਮਤਲਬ ਉਹਦੀ ਰਿਲੀਜ਼ ਨਹੀਂ ਹੈ। ਡੈਥ ਸੈਂਟੈਂਸ ਤਾਂ ਡੈਥ ਸੈਂਟੈਂਸ ਹੈ, ਪਰ ਇਸ ਤੋਂ ਇਲਾਵਾ ਵੀ ਸਾਰੀ ਉਮਰ ਜੇ ਉਹ ਨਹੀਂ ਵੀ ਹੁੰਦੀ, ਫਾਈਨਲ ਡਿਸੀਜਨ ਜੇ ਵੀ ਡੈਥ ਸੈਂਟੈਂਸ ਤੇ ਉਹ ਰੋਕ ਲਾ ਦਿੰਦੇ ਨੇ, ਤੇ ਉਹ ਸਾਰੀ ਉਮਰ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਸੜੇਗਾ।
ਜੀ
ਇਹਦਾ ਮਤਲਬ ਉਹਦੀ ਰਿਲੀਜ਼ ਨਹੀਂ ਹੈ, ਕਿਉਂਕਿ ਕੇਸ ਨੂੰ ਉਹਨਾਂ ਨੇ ਟਰਾਈ ਨਹੀਂ ਕਰਨਾ ਹੈ, ਉਹਨਾਂ ਸਰਕਮਸਟੈਂਸਸ ਨੂੰ ਦੇਖਣਾ ਹੈ ਕਿ ਵੀ ਉਹ ਕੀ ਬਣਦਾ।
ਜੀ ਜੀ ਜੀ
ਉਹਦੇ ਰਿਲੀਜ਼ ਦੇ ਆਰਡਰ ਨਹੀਂ ਉਹ ਕਰ ਸਕਦੇ, ਨਾ ਹੀ ਉਹ ਪਾਕਿਸਤਾਨ ਦਾ ਜਿਹੜਾ ਆਪਣਾ ਉਹਨਾਂ ਦਾ ਪੀਨਲ ਕੋਡ ਹੈ ਉਹਦੇ ਚੋਂ ਇੰਟਰਫੀਅਰ ਕਰ ਸਕਦੇ ਨੇ। ਲੇਕਿਨ ਇਹਦੇ ਬਾਵਜੂਦ ਤਿੰਨ ਜਿਹੜੇ ਨੇ ਹਿਸਟੋਰੀਕਲ ਕੇਸਿਸ ਨੇ ਜਿਨ੍ਹਾਂ ਦੇ ਵਿੱਚ ਇਹਦੇ ਬਾਵਜੂਦ ਕਿ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਫੈਸਲਾ ਦਿੱਤਾ ਹੈ ਔਰ ਤਿੰਨੋਂ ਹੀ ਮਾਮਲਿਆਂ ਦਾ ਸਬੰਧ ਜਿਹੜਾ ਹੈ ਉਹ ਅਮਰੀਕਾ ਦੇ ਨਾਲ ਹੈ ਔਰ ਅਮਰੀਕਾ 'ਚ ਤਿੰਨੋਂ ਵਾਰੀ ਉਹਨਾਂ ਨੇ ਅਮਰੀਕਾ ਨੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਫੈਸਲੇ ਨੂੰ ਨਹੀਂ ਮੰਨਿਆ ਔਰ ਉਹਨਾਂ ਨੂੰ ਫਾਂਸੀ ਦੇ ਦਿੱਤੀ।
ਜੀ।
ਪਹਿਲਾ case Mexico versus U S ਦਾ ਹੈ। ਦੋ ਹਜ਼ਾਰ ਤਿੰਨ ਦੇ ਵਿੱਚ ਮੈਕਸੀਕੋ ਜਿਹੜਾ ਹੈ ਅਮਰੀਕਾ ਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ 'ਚ ਲੈ ਗਿਆ ਔਰ ਇਹ ਵਿਆਨਾ ਕਨਵੈਨਸ਼ਨ ਦਾ ਹੀ ਉਹਨਾਂ ਨੇ ਵੀ ਆਧਾਰ ਬਣਾਇਆ ਔਰ ਉਹਦੇ 'ਚ ਚੁਰੰਜਾ ਮੈਕਸੀਕਨ ਨੈਸ਼ਨਲ ਸੀ ਜਿਹੜੇ ਅਮਰੀਕਾ ਦੇ ਵਿੱਚ ਜਿਨ੍ਹਾਂ ਨੂੰ ਅੱਡ ਅੱਡ ਡਰੱਗਸ ਜਾਂ ਮਰਡਰ ਜਾਂ ਦੂਜੇ ਤੀਜੇ ਕਾਰਨਾਂ ਕਰਕੇ ਫਾਂਸੀ ਜਿਹੜਾ ਹੈ ਉਹ ਡੈਥ ਦਿੱਤੀ ਗਈ ਸੀ।
ਜੀ।
ਉਹਨਾਂ ਨੇ ਕੋਰਟ ਨੂੰ ਇਹ ਕਿਹਾ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੂੰ, ਕਿ ਵੀ ਇਹ ਜਿਹੜੇ ਨੇ ਫੜੇ ਹੋਏ ਨੈਸ਼ਨਲ, ਇਹਨਾਂ ਨੂੰ ਡੈਥ ਸੈਂਟੈਂਸ ਨਾ ਦਿੱਤੀ ਜਾਏ ਔਰ ਇਹਦੇ ਬਾਰੇ ਉਹ ਆਪਣਾ ਫੈਸਲਾ ਦੇਣ। ਔਰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਕਿਹਾ ਕਿ ਵੀ ਉਹ ਉਹਨਾਂ ਦੀ ਜੁਰਿਸਡਿਕਸ਼ਨ ਇਸ ਗੱਲ ਤੱਕ ਹੈ ਕਿ ਵੀ ਕੀ ਅਮਰੀਕਾ ਨੇ ਵਿਆਨਾ ਕਨਵੈਨਸ਼ਨ ਦੀ ਸੰਧੀ ਦੀਆਂ ਧਾਰਾਵਾਂ ਦੀ ਉਲੰਘਣਾ ਕੀਤੀ ਹੈ ਕਿ ਨਹੀਂ, ਇਸ ਤੋਂ ਬਿਯੋਂਡ ਉਹ ਨਹੀਂ ਜਾ ਸਕਦੇ।
ਜੀ।
ਲੇਕਿਨ ਇਹਦੇ ਬਾਵਜੂਦ ਅਮਰੀਕਾ ਦੇ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਹੈ ਕਿ ਵੀ ਜਿਹੜਾ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦਾ ਫੈਸਲਾ ਹੈ ਉਹ ਕੋਈ ਬਾਈਂਡਿੰਗ ਨਹੀਂ ਹੈਗਾ ਅਮਰੀਕਾ ਦੇ ਉੱਤੇ। ਉਸ ਲਈ ਉਹਨਾਂ ਨੇ ਕਿਹਾ ਉਦੋਂ ਤੱਕ ਬਾਈਂਡਿੰਗ ਨਹੀਂ ਹੈ ਜਦੋਂ ਤੱਕ ਅਮਰੀਕਾ ਦੀ ਕਾਂਗਰਸ ਉਹ ਲਾਅ ਪਾਸ ਨਹੀਂ ਕਰਦੀ ਜਿਹਦੇ ਥੱਲੇ ਉਹ ਕਹਿਣ ਕਿ ਭਾਈ ਜਿਹੜਾ ਉਹਦੀ ਜਿਹੜੀ ਹੈ ਉਹ ਇੰਪਲੀਮੈਂਟੇਸ਼ਨ ਉਹ ਮਸਟ ਹੈ, ਔਰ ਉਹਨਾਂ ਨੇ ਅਮਰੀਕਾ ਨੇ ਨਹੀਂ ਸੀ ਮੰਨਿਆ ਔਰ ਉਹਨਾਂ ਸਾਰਿਆਂ ਨੂੰ ਫਾਂਸੀ ਦੇ ਦਿੱਤੀ ਸੀ।
ਜੀ।
ਦੂਸਰਾ case German versus United States ਹੈ ਔਰ ਇਹ ਕੇਸ ਉੱਨੀ ਸੌ ਬਿਆਸੀ ਦੇ ਵਿੱਚ ਹੋਇਆ ਹੈ। ਜਰਮਨ ਨੈਸ਼ਨਲ ਸੀ ਵਾਲਟਰ ਲਾਗਰੈਂਡ ਤੇ ਉਹਦਾ ਭਰਾ ਕਾਰਲ, ਉਹ ਅਰੀਜ਼ੋਨਾ ਦੇ ਵਿੱਚ ਗ੍ਰਿਫਤਾਰ ਹੋਏ ਉੱਨੀ ਸੌ ਬਿਆਸੀ ਦੇ ਵਿੱਚ ਔਰ ਉਹਨਾਂ ਦੇ ਉੱਤੇ ਆਰਮਡ ਰੋਬਰੀ ਔਰ ਮਰਡਰ, ਕਿ ਉਹਨਾਂ ਨੇ ਰੋਬਰੀ ਕਰਨ ਗਏ ਔਰ ਉਹਨਾਂ ਤੋਂ ਮਰਡਰ ਹੋ ਗਿਆ, ਜਰਮਨ ਸਿਟੀਜ਼ਨ ਸੀ। ਉੱਨੀ ਸੌ ਨੜਿਨਵੇਂ ਚ ਜਰਮਨ ਨੇ ਇੱਕ ਜਿਹੜੀ ਹੈ ਪ੍ਰੋਸੀਡਿੰਗਸ ਇੰਸਟੀਚਿਊਟ ਕੀਤੀਆਂ ਔਰ ਉਹਨਾਂ ਨੇ ਕਿਹਾ ਕਿ ਜੀ ਇਹ ਜਿਹੜੇ ਨੇ ਦੋਨੋਂ ਸਾਡੇ ਜਰਮਨ ਸੀ ਔਰ ਅਮਰੀਕਾ ਨੇ ਸਾਡੀ ਗਵਰਨਮੈਂਟ ਨੂੰ ਇਨਫੋਰਮ ਨਹੀਂ ਕੀਤਾ ਕਿ ਬਈ ਇਹ ਉਹਨੂੰ ਉਹਨਾਂ ਨੂੰ ਕੌਂਸੂਲਰ ਐਕਸੈਸ ਜਿਹੜੀ ਹੈ ਉਹ ਮਿਲੇ ਔਰ ਵਿਆਨਾ ਕਨਵੈਨਸ਼ਨ ਦੇ ਥੱਲੇ ਇਹ ਦੇਣੀ ਬਣਦੀ ਹੈ। ਅਪੀਲ ਜਿਹੜੀ ਹੈ ਉਹਨਾਂ ਨੇ ਬ੍ਰਦਰ ਦੀ ਇੱਕ ਦੀ ਤਾਂ ਹੋ ਗਈ, ਜਿਹੜਾ ਬ੍ਰਦਰ ਦੀ ਐਗਜ਼ੀਕਿਊਸ਼ਨ ਹੋਣ, ਦੋਨੋਂ ਭਰਾ ਸੀ, ਇੱਕ ਦੇ ਮੌਕੇ ਤੇ ਉਹਨਾਂ ਨੇ ਕੀਤੀ, ਲੇਕਿਨ ਇਹਦੇ ਬਾਵਜੂਦ ਅਪੀਲ ਦੇ ਅਮਰੀਕਨਾਂ ਨੇ ਉਹਨੂੰ ਐਗਜ਼ੀਕਿਊਟ ਕਰਤਾ, ਉਹਨੂੰ ਫਾਂਸੀ ਲਾ ਦਿੱਤੀ।
ਜੀ।
ਔਰ ਫਿਰ ਉਹਨਾਂ ਨੇ ਜਰਮਨ ਸਰਕਾਰ ਨੇ ਮੰਗ ਕੀਤੀ ਕਿ ਜੀ ਉਹਨਾਂ ਦੀ ਫੈਮਿਲੀ ਨੂੰ ਕੰਪਨਸੇਟ ਕੀਤਾ ਜਾਏ ਔਰ ਜਿਹੜਾ ਦੂਸਰਾ ਭਰਾ ਰਹਿੰਦਾ ਸੀ ਵਾਲਟਰ, ਉਹਦੀ ਐਗਜ਼ੀਕਿਊਸ਼ਨ ਜਿਹੜੀ ਹੈ ਉਹ ਨਾ ਕੀਤੀ ਜਾਏ ਜਦੋਂ ਤੱਕ ਕਿ appeal International Court of Justice 'ਚ ਪੈਂਡਿੰਗ ਹੈ। ਲੇਕਿਨ ਇਹਦੇ ਬਾਵਜੂਦ ਫੋਲੋਇੰਗ ਡੇ ਜਿਹੜਾ ਉਹਨਾਂ ਨੇ ਫੈਸਲਾ ਸੁਣਾਇਆ ਔਰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਇਹ ਕਿਹਾ ਕਿ ਵਾਲਟਰ ਨੂੰ ਐਗਜ਼ੀਕਿਊਟ ਨਾ ਕੀਤਾ ਜਾਏ। ਇਹਦੇ ਬਾਵਜੂਦ he was executed in a gas chamber in Arizona after ruling. ਵੀ ਅੱਜ ਜਿਵੇਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਫੈਸਲਾ ਦਿੱਤਾ ਕਿ ਵਾਲਟਰ ਨੂੰ ਐਗਜ਼ੀਕਿਊਟ ਨਾ ਕੀਤਾ ਜਾਏ, ਅਗਲੇ ਦਿਨ ਅਮਰੀਕਾ ਨੇ ਅਰੀਜ਼ੋਨਾ ਦੇ ਗੈਸ ਚੈਂਬਰ 'ਚ ਉਹਨੂੰ ਐਗਜ਼ੀਕਿਊਟ ਕਰਤਾ। ਇਹ ਦੂਸਰਾ ਕੇਸ ਹੈ ਔਰ ਇਹ ਅਮਰੀਕਾ ਜਿਹੜੀ ਲਾਰਜੈਸਟ ਗ੍ਰੇਟੈਸਟ ਡੈਮੋਕ੍ਰੇਸੀ ਹੈ ਔਰ ਉਹਦਾ ਜਿਹੜਾ ਆਈਸੀਜੇ ਦੇ ਪ੍ਰਤੀ ਕੀ ਰਵੱਈਆ ਹੈ।
ਜੀ।
ਤੀਸਰਾ ਪੈਰਾਗੁਏ ਵਰਸਸ ਯੂਐਸ, ਪੈਰਾਗੁਏ ਦਾ ਕੇਸ ਹੈ ਔਰ ਇਹ ਜਿਹੜਾ ਪੈਰਾਗੁਏ ਨੇ ਅਮਰੀਕਾ ਨੂੰ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਉੱਨੀ ਸੌ ਅਠਾਨਵੇਂ ਚ ਡਰੈਗ ਕੀਤਾ। ਸਟੇਟ ਆਫ ਉਹਨੇ ਕਿਹਾ ਵੀ ਸਟੇਟ ਆਫ ਵਰਜੀਨੀਆ ਨੇ ਵਿਆਨਾ ਕਨਵੈਨਸ਼ਨ ਨੂੰ ਵਾਇਓਲੇਟ ਕੀਤਾ ਕਿ ਐਂਜਲ ਫ੍ਰਾਂਸਿਸੋ ਬਰਡ, ਇਹ ਪੈਰਾਗੁਇਨ ਜਿਹੜਾ ਸੀ, ਉਹਦਾ ਇਹ ਹੱਕ ਸੀ ਕਿ ਉਹ ਪੈਰਾਗੁਇਨ ਕੌਂਸੂਲੇਟ ਨੂੰ ਉਹਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਉਹ ਉਹਦੇ ਨਾਲ ਸੰਪਰਕ ਕਰਦਾ, ਪਰ ਉਹਨੂੰ ਐਕਸੈਸ ਨਹੀਂ ਦਿੱਤੀ ਗਈ।
ਜੀ।
ਔਰ ਹੇਗ ਕੋਰਟ ਨੇ, ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਅਮਰੀਕਾ ਨੂੰ ਕਿਹਾ ਕਿ ਵੀ ਇਹ ਸਾਰੇ ਹੀ ਯਤਨ ਕਰੇ ਕਿ ਵੀ ਬਰੇਰਾਡ ਦੀ ਜਿਹੜੀ ਐਗਜ਼ੀਕਿਊਸ਼ਨ ਨਾ ਹੋਏ ਜਦੋਂ ਤੱਕ ਕਿ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੇ ਵਿੱਚ ਜਿਹੜੀ ਪੈਰਾਗੁਏ ਨੇ ਆਪਣੀ ਅਪੀਲ ਕੀ ਜਿਹੜਾ ਕੇਸ ਫਾਈਲ ਕੀਤਾ ਉਹਦੀ ਸੁਣਵਾਈ ਨਾ ਹੋਏ। However, Brad was executed on April fourteenth, five days after the verdict. Paraguay later withdrew the case. ਅਮਰੀਕਨਾਂ ਨੇ ਉਧਰ ਉਹਨੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਫੈਸਲਾ ਦਿੱਤਾ ਔਰ ਪੰਦਰਾਂ ਜਿਹੜਾ ਪੰਜ ਦਿਨ ਬਾਅਦ ਅਮਰੀਕਾ ਨੇ ਜਿਹੜਾ ਉਹ ਫਾਂਸੀ ਚਾੜ੍ਹ ਦਿੱਤਾ। ਹੁਣ ਇਹਦੇ ਤੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਵੀ ਇਹ ਕਿਹੜੀ ਵਿਕਟਰੀ ਹੋਈ ਹੈ India ਦੀ।
ਜੀ
ਔਰ ਪਾਕਿਸਤਾਨ ਨੇ ਪਹਿਲਾਂ ਹੀ ਕਿਹਾ ਕਿ ਵੀ ਉਹ ਕੋਈ ਬਾਈਂਡਿੰਗ ਨਹੀਂ ਹੈ ਉਹਨਾਂ ਦੇ ਉੱਤੇ ਔਰ ਉਹ ਦੇਖਣਗੇ ਕਿ ਕੀ ਹੈ, ਅਜੇ ਕੇਸ ਵੀ ਚੱਲਣਾ, ਤੇ ਜੇ ਹੋ ਵੀ ਜਾਂਦਾ ਹੈ, ਬਹੁਤ ਵੱਡੀ ਰਿਆਇਤ ਜੇ ਪਾਕਿਸਤਾਨ ਦੇ ਦੇ ਤੇ ਉਹ ਇਹ ਹੋਏਗਾ ਕਿ ਜੀ ਡੈਥ ਸੈਂਟੈਂਸ ਨੂੰ ਲਾਈਫ ਵਿਦਆਊਟ ਐਨੀ ਰਿਲੀਜ਼ ਦੇ ਦੇ, ਤੇ ਇਹ ਕਿੱਡੀ ਵੱਡੀ ਕਿੰਨੀ ਕੁ ਹੋਏਗੀ।
ਜੀ
ਇਹਦੇ ਉਲਟ ਜੇ ਭਾਰਤ ਨੇ ਕੋਈ ਹਾਸਲ ਕਰਨਾ ਸੀ ਤੇ ਉਹ ਤੁਸੀਂ ਜਿਹਨੂੰ ਬੈਕ ਚੈਨਲ ਡਿਪਲੋਮੇਸੀ ਕਹਿੰਦੇ ਨੇ, ਤਾਂ ਧਮਕੀਆਂ ਤੇ ਉਤਰੇ ਹੋਏ ਨੇ।
ਜੀ,
ਔਰ ਜਦੋਂ ਅਸੀਂ ਹਿਪੋਕ੍ਰੇਸੀ ਦੀ ਗੱਲ ਕਰਦੇ ਹਾਂ, ਨਿੱਜੀ ਤੌਰ ਤੇ ਮੈਂ ਸਮਝਦਾ ਹਾਂ ਕਿ ਜਿਹੜੀ ਡੈਥ ਸੈਂਟੈਂਸ ਹੈ ਉਹ ਰੇਅਰ ਆਫ ਦਾ ਰੇਅਰ, ਜਿਹਦੇ ਲਈ ਵਰਡ ਅਕਸਰ ਰੇਅਰੈਸਟ ਆਫ ਦਾ ਰੇਅਰ ਇਸਤੇਮਾਲ ਹੁੰਦਾ ਹੈ, ਉਹਨਾਂ ਮਾਮਲਿਆਂ ਜਿਹੜੇ ਵਾਰ ਕ੍ਰਾਈਮਸ ਨੇ, ਜੈਨੋਸਾਈਡ ਕਰਨ ਵਾਲੇ ਨੇ, ਜਾਂ ਜਿਹੜੇ ਦੂਸਰਿਆਂ ਦੇ ਲਈ ਈਵਨ ਸਪਾਈ ਜਿਹੜੇ ਇਸ ਲੈਵਲ ਦੇ ਜਿਹੜੇ ਕਿ ਲੋਕਾਂ ਉਹਨਾਂ ਲਈ ਰਹਿਣੀ ਚਾਹੀਦੀ। ਆਮ ਤੌਰ ਤੇ ਜੂਰਿਸਪ੍ਰੂਡੈਂਸ ਦੇ ਵਿੱਚ ਡੈਥ ਸੈਂਟੈਂਸ ਨਹੀਂ ਹੋਣੀ ਚਾਹੀਦੀ, ਮੇਰੀ ਵੀ ਇਹ ਆਪਣੀ ਕਨਵਿਕਸ਼ਨ ਹੈ। ਔਰ ਉਹਦੇ ਚ ਅਸੀਂ ਸਮਝਦੇ ਹਾਂ ਵੀ ਈਵਨ ਸਿੱਖ ਰਾਜ ਸਰਕਾਰੇ ਖਾਲਸਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਉਸ ਦੇ ਵਿੱਚ ਮੌਤ ਦੀ ਸਜ਼ਾ ਨਹੀਂ ਸੀ।
ਜੀ।
ਪਰ ਜਦੋਂ ਭਾਰਤ ਜਾ ਕੇ ਚੀਖ ਪੁਕਾਰ ਕਰਦਾ ਔਰ ਹੁਣ ਜਾ ਕੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ 'ਚ ਇਹਨਾਂ ਨੇ ਜਿਸ ਕਿਸਮ ਦੇ ਆਰਗੂਮੈਂਟ ਦਿੱਤੇ, ਕੋਈ ਵੀ ਜਿਹੜਾ ਥੋੜ੍ਹੇ ਜਿਹੇ ਬੈਲੈਂਸ ਰੱਖਦਾ ਉਹ ਪੁੱਛ ਸਕਦਾ ਹੈ ਵੀ ਭਾਰਤ ਦੀ ਆਪਣੀ ਪੋਜੀਸ਼ਨ ਕੀ ਹੈ ਡੈਥ ਸੈਂਟੈਂਸ ਦੇ ਉੱਤੇ, ਔਰ ਜੇ ਅਸੀਂ ਬਾਕੀ ਤੱਕ ਕਿਵੇਂ ਜਿਹੜੇ ਜਿਨ੍ਹਾਂ ਨੂੰ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ ਉਹਨਾਂ ਚੋਂ ਸੈਂਕੜਿਆਂ ਚੋਂ ਕਿੰਨੇ ਮੁਸਲਮਾਨ ਨੇ, ਕਿੰਨੇ ਦਲਿਤ ਨੇ, ਕਿੰਨੇ ਈਸਾਈ ਨੇ, ਕਿੰਨੇ ਦੂਜੇ ਨੇ, ਇਹ ਤਾਂ ਇੱਕ ਵੱਖਰਾ ਨੰਬਰ ਹੈ।
ਜੀ।
ਜੇ ਅਸੀਂ ਮੋਟਾ-ਮੋਟਾ ਵੀ ਯਾਦ ਕਰੀਏ, ਸਿੱਖਾਂ ਮੁਸਲਮਾਨਾਂ ਦੇ ਹਵਾਲੇ ਨਾਲ ਹੀ ਦੇਖੀਏ, ਪਿਛਲੇ ਤੀਹ ਸਾਲ ਦੇ ਵਿੱਚ ਹੁਣ ਅਸੀਂ ਦੇਖਦੇ ਹਾਂ ਕਿ ਨਵੰਬਰ ਚੁਰਾਸੀ ਦੇ ਵਿੱਚ ਇਕੱਤੀ ਅਕਤੂਬਰ ਨੂੰ ਇੰਦਰਾ ਗਾਂਧੀ ਮਾਰੀ ਜਾਂਦੀ ਹੈ।
ਜੀ।
ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੱਖ ਨੇ ਉਹ ਭਾਰਤ ਭਰ ਦੇ ਵਿੱਚ ਢੂੰਡ ਢੂੰਡ ਕੇ, ਹੰਟ ਕਰਕੇ, ਪਲੈਨਡ ਤਰੀਕੇ ਨਾਲ, ਵਿਉਂਤਬੱਧ ਤਰੀਕੇ ਨਾਲ ਜੈਨੋਸਾਈਡ ਕੀਤਾ ਜਾਂਦਾ।
ਜੀ।
ਉਹਨਾਂ ਦੇ ਨਾਂ ਉੱਭਰਦੇ ਨੇ। ਰਾਜੀਵ ਗਾਂਧੀ ਡਾਇਰੈਕਟ ਮਾਸਟਰਮਾਈਂਡ ਹੈ, ਉਹਦੇ ਥੱਲੇ ਜਗਦੀਸ਼ ਟਾਈਟਲਰ, ਸਜਨ ਕੁਮਾਰ, ਐਚ ਕੇ ਐਲ ਭਗਤ, ਲਲਿਤ, ਕਿੰਨੀ ਵੱਡੀ ਲੰਬੀ ਚੌੜੀ ਟੀਮ ਹੈ।
ਜੀ ਜੀ।
ਹੁਣ ਜੇ ਭਾਰਤੀ ਕਾਨੂੰਨ ਦੇ ਮੁਤਾਬਕ ਬੇਅੰਤ ਸਿੰਘ, ਸਤਵੰਤ ਸਿੰਘ ਨੇ ਵਾਇਓਲੇਟ ਕੀਤਾ, ਉਹਨਾਂ ਨੇ ਉਹਨੂੰ ਮਾਰਿਆ, ਬੇਅੰਤ ਸਿੰਘ ਨੂੰ ਬਿਨਾਂ ਕੋਈ ਟ੍ਰਾਇਲ ਕੀਤੇ ਮੌਕੇ ਦੇ ਉੱਤੇ ਕਮਾਂਡੋਆਂ ਨੇ ਮਾਰ ਦਿੱਤਾ। ਇਹ ਕਿਹੜਾ ਉਹਨਾਂ ਦਾ ਰੂਲ ਆਫ ਲਾਅ ਸੀ? ਜਸਟਿਸ ਮਾਰ ਤਾਂ ਆਪਣੇ ਵੱਲੋਂ ਸਤਵੰਤ ਸਿੰਘ ਨੂੰ ਵੀ ਦਿੱਤਾ, ਉਹ ਸਰਵਾਈਵ ਕਰ ਗਏ।
ਜੀ।
ਪਰ ਉਹਨਾਂ ਨੇ ਨਾ ਸਿਰਫ ਸਤਵੰਤ ਸਿੰਘ ਨੂੰ ਫਾਂਸੀ ਦਿੱਤੀ, ਈਵਨ ਕੇਹਰ ਸਿੰਘ ਜਿਹਦਾ ਇੰਨਾ ਕੁ ਸੀ ਕਿ ਵੀ ਉਹ ਉਹਦਾ ਚਾਚਾ ਲੱਗਦਾ ਸੀ ਬੇਅੰਤ ਸਿੰਘ ਦਾ ਔਰ ਉਹਨੇ ਉਹਨੂੰ ਪ੍ਰੇਰਿਆ ਸੀ ਅੰਮ੍ਰਿਤ ਛਕਣ ਲਈ, ਉਹਦਾ ਵੀ ਜੁਡੀਸ਼ੀਅਲ ਮਰਡਰ ਕੀਤਾ। ਹੁਣ ਸਤਵੰਤ ਸਿੰਘ ਔਰ ਕੇਹਰ ਸਿੰਘ ਫਾਂਸੀ ਲਾ ਦਿੱਤੇ ਗਏ। ਹੁਣ ਜਿਹੜੇ ਕੁਲਭੂਸ਼ਣ ਜਾਧਵ ਦੇ ਲਈ ਰਿਆਇਤ ਮੰਗਦੇ ਨੇ, ਉਹਨਾਂ ਲਈ ਹਜ਼ਾਰਾਂ ਸਿੱਖ ਮਾਰਨ ਵਾਲੇ ਤੀਹ ਸਾਲ ਬਾਅਦ ਵੀ ਜਸਟਿਸ ਨਹੀਂ ਮਿਲਿਆ ਉਹਨਾਂ ਨੂੰ, ਲੇਕਿਨ ਸਤਵੰਤ ਸਿੰਘ ਔਰ ਕੇਹਰ ਸਿੰਘ ਫਾਂਸੀ ਲਾ ਦਿੱਤੇ, ਬੇਅੰਤ ਸਿੰਘ ਨੂੰ ਮੌਕੇ ਤੇ ਜਿਹੜਾ ਉਹ ਮਾਰ ਦਿੱਤਾ।
ਜੀ।
ਫਿਰ ਜਨਰਲ ਵੈਦਿਆ, ਜਿਹਦੇ ਹੁਕਮਾਂ ਦੇ ਥੱਲੇ ਦਰਬਾਰ ਸਾਹਿਬ ਤੇ ਨਹੀਂ ਸੈਂਤੀ ਇਤਿਹਾਸਕ ਗੁਰਦੁਆਰਿਆਂ ਤੇ ਫੌਜ ਚੜ੍ਹੀ, ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਹਜ਼ਾਰਾਂ ਬੇਗੁਨਾਹ ਸਿੱਖ ਜਿਨ੍ਹਾਂ 'ਚ ਔਰਤਾਂ, ਬੱਚੇ ਜਿਹੜੇ ਨੇ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਨ ਵਾਲੇ ਦਿਨ ਮਾਰੇ ਗਏ।
ਜੀ।
ਹੁਣ ਜ਼ਾਹਰ ਹੈ ਕਿ ਇਹ ਬਹੁਤ ਵੱਡਾ ਵਾਰ ਕ੍ਰਾਈਮ ਸੀ। ਜਨਰਲ ਵੈਦਿਆ ਨੂੰ ਜੇ ਕਿਤੇ ਉਹ ਜਿਉਂਦਾ ਹੋਏ ਔਰ ਕਦੇ ਅਦਰਵਾਈਜ਼ ਹੁੰਦਾ ਤੇ ਇਸ ਕਿਸਮ ਦਾ ਕ੍ਰਿਮੀਨਲ ਜਿਹੜਾ ਇੰਟਰਨੈਸ਼ਨਲ ਕ੍ਰਿਮੀਨਲ ਕੋਰਟ ਦੇ ਵਿੱਚ ਜਿਹੜਾ ਉਹ ਫਾਇਰਿੰਗ ਸਕੁਆਡ ਦੇ ਸਾਹਮਣੇ ਰੱਖਣ ਦਾ ਹੁਕਮ ਹੁੰਦਾ। ਔਰ ਜਿੰਦੇ ਸੁੱਖੇ ਨੇ ਬਿਲਕੁਲ ਉਹੀ ਕੀਤਾ, ਉਹਨਾਂ ਨੇ ਜਸਟਿਸ ਦਿੱਤਾ ਕਿ ਭਾਈ ਕਿਉਂਕਿ ਤੁਹਾਡਾ ਜੁਡੀਸ਼ੀਅਲ ਸਿਸਟਮ ਤਾਂ ਉਹਨੂੰ ਵਡਿਆਉਂਦਾ ਔਰ ਤੁਹਾਡਾ ਮੀਡੀਆ ਉਹਨੂੰ ਹੀਰੋ ਬਣਾਉਂਦਾ, ਇਹ ਸਜ਼ਾ ਦਾ ਹੱਕਦਾਰ ਹੈ।
ਜੀ।
ਔਰ ਉਹ ਜਿੰਦਾ ਸੁੱਖਾ ਜਿਹੜਾ ਨੇ ਉਹ ਫਾਂਸੀ ਲਾ ਦਿੱਤੇ ਜਾਂਦੇ ਨੇ।
ਜੀ।
ਉਦੋਂ ਇਹਨਾਂ ਨੂੰ ਨਹੀਂ ਆਇਆ ਵੀ ਜਿੰਦੇ ਸੁੱਖੇ ਦਾ ਕਿਹੜਾ ਜ਼ਮੀਨ ਦੀ ਵੱਟ ਦਾ ਰੌਲਾ ਸੀ ਵੈਦਿਆ ਦੇ ਨਾਲ।
ਜੀ ਜੀ।
ਉਹਨਾਂ ਨੇ ਜੇ ਆਪਣੀਆਂ ਜਵਾਨੀਆਂ ਜਿਹੜੀਆਂ ਇਸ ਪਾਸੇ ਲਾਈਆਂ ਇਸ ਲਈ ਕਿਉਂਕਿ ਇਹ ਜ਼ੁਲਮ ਕੀਤਾ ਸੀ, ਲੇਕਿਨ ਉਦੋਂ ਇਹਨਾਂ ਨੂੰ ਇਹ ਨਹੀਂ ਸੁੱਝਿਆ ਕਿ ਬਈ ਅਸੀਂ ਡੈਥ ਸੈਂਟੈਂਸ ਨਹੀਂ ਦੇਣੀ।
ਜੀ ਜੀ।
ਫਿਰ ਅਸੀਂ Maqbool Bhatt, ਕਸ਼ਮੀਰੀ ਹੀਰੋ, ਜਿਹਨੂੰ ਤਿਹਾੜ ਜੇਲ੍ਹ ਦੇ ਵਿੱਚ ਏਟੀਜ਼ ਦੇ ਵਿੱਚ ਫਾਂਸੀ ਦਿੱਤੀ ਗਈ, ਇਹਦੇ ਬਾਵਜੂਦ ਇੰਟਰਨੈਸ਼ਨਲ ਅਪੀਲ ਸੀ, ਐਮਨੈਸਟੀ ਇੰਟਰਨੈਸ਼ਨਲ ਦੀ ਸੀ, ਇੰਦਰਾ ਗਾਂਧੀ ਨੇ ਕਿਹਾ ਵੀ ਗੋ ਅਹੈਡ, do it.
ਜੀ।
ਔਰ ਅਸੀਂ ਜੇ ਆਪਣੇ ਪਿਛਲੇ ਪੀਰੀਅਡ ਦੇ ਵਿੱਚ ਦੇਖੀਏ, ਅਫਜ਼ਲ ਗੁਰੂ, ਕਸ਼ਮੀਰੀ ਡਾਕਟਰੀ ਪੜ੍ਹਦਾ ਇੱਕ ਬੇਗੁਨਾਹ ਬੰਦਾ, ਉਹਨੂੰ ਕਿਵੇਂ ਪਾਰਲੀਮੈਂਟ ਤੇ ਹਮਲੇ ਦੇ ਕੇਸ 'ਚ ਇਨਵੋਲਵ ਕਰਕੇ ਜਿਹੜਾ ਫਾਂਸੀ ਤੇ ਲਾਇਆ ਗਿਆ।
ਫਾਂਸੀ ਦਾ ਲਾਤਾ।
ਅਜਮਲ ਕਸਾਬ ਕਿ ਜੀ ਪਾਕਿਸਤਾਨ ਚੋਂ ਆਇਆ ਹੈ, ਬੰਬਈ 'ਚ ਦਹਿਸ਼ਤਗਰਦੀ, ਬਾਅਦ 'ਚ ਜਿਹੜੇ ਜੇਲਰ ਨੇ ਇਹ ਕਿਹਾ ਕਿ ਜੀ ਉਹਨੇ ਕਿਹਾ ਸੀ ਜੀ ਕਿ ਮੈਨੂੰ ਬਿਰਿਆਨੀ ਚਾਹੀਦੀ ਹੈ, ਤੇ ਮੈਨੂੰ ਤਾਂ ਉਦੋਂ ਇੰਡੀਅਨ ਮੀਡੀਆ ਲਿਖਦਾ ਸੀ, ਲਓ ਇਹਨਾਂ ਨੇ ਕਤਲ ਕੀਤੇ ਨੇ, ਇਹ ਬਿਰਿਆਨੀ ਉਹਨਾਂ ਨੂੰ ਖਵਾ ਰਹੇ ਨੇ।
ਜੀ
ਬਾਅਦ ਉਹਨੇ ਜੇਲ੍ਹ ਅਧਿਕਾਰੀ ਨੇ ਕਿਹਾ ਵੀ ਉਹ ਅਸੀਂ ਸਾਰੀਆਂ ਖਬਰਾਂ ਹੀ ਦਿੱਤੀਆਂ ਸੀ ਦੱਸਣ ਦੇ ਲਈ ਕਿ ਜੀ ਅਸੀਂ ਠੀਕ ਸਲੂਕ ਕਰ ਰਹੇ ਹਾਂ। ਲੇਕਿਨ ਅਜਮਲ ਕਸਾਬ ਨੂੰ ਵੀ ਜਿਹੜਾ ਉਹਨੂੰ ਕਿਹੜੀ ਕੌਂਸਲਰ ਐਕਸੈਸ, ਹੁਣ ਅਫਜ਼ਲ ਗੁਰੂ ਦੇ ਮਾਮਲੇ 'ਚ ਔਰ ਮਕਬੂਲ ਭੱਟ ਦੇ ਮਾਮਲੇ 'ਚ ਤਾਂ ਉਹਨਾਂ ਦੀਆਂ ਡੈੱਡ ਬਾਡੀਜ਼ ਵੀ ਉਹਨਾਂ ਦੇ ਪਰਿਵਾਰਾਂ ਨੂੰ ਨਹੀਂ ਦਿੱਤੀਆਂ ਗਈਆਂ।
ਜੀ
ਅੱਜ ਵੀ ਉਹਨਾਂ ਦੀਆਂ ਡੈੱਡ ਬਾਡੀਜ਼ ਤਿਹਾੜ ਜੇਲ੍ਹ ਦੇ ਪਛਵਾੜੇ ਦੇ ਵਿੱਚ ਜਿਹੜੀਆਂ ਨੇ ਉਹ ਪਈਆਂ ਹੋਈਆਂ ਨੇ। ਸੋ ਜੇ ਜਿਹੜਾ ਮੁਲਕ ਆਪਣੇ ਆਪ ਨੂੰ ਡੈਮੋਕ੍ਰੇਸੀ ਕਹਿਣ ਦੇ ਨਾਂ ਥੱਲੇ ਜਦੋਂ ਇਸ ਕਿਸਮ ਦਾ ਵਿਹਾਰ ਕਰਦਾ ਤੇ ਫਿਰ ਇਹਨਾਂ ਦਾ ਕਿਹੜਾ ਇਖਲਾਕੀ ਹੱਕ ਰਹਿੰਦਾ ਕਿ ਇਹ ਆ ਕੇ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਕਹਿਣ ਕਿ ਜੀ ਇੱਕ ਉਸ ਸਪਾਈ ਨੂੰ, ਉਸ ਜਸੂਸ ਨੂੰ ਜਿਹਨੇ ਜਾ ਕੇ ਉੱਥੇ ਇਸ ਕਿਸਮ ਦੀਆਂ ਕਰਤੂਤਾਂ ਕੀਤੀਆਂ ਨੇ ਕਿ ਜਿਨ੍ਹਾਂ ਨੇ ਕਈਆਂ ਦੀ ਜਾਨ ਲਈ ਔਰ ਅੱਗੋਂ ਲਈ ਇਹਨੇ ਕੀ ਕਰਨਾ ਸੀ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਨਾ ਹੀ ਪੱਖ ਜਿਹੜਾ ਭਾਰਤ ਦਾ ਪੱਖ ਇਖਲਾਕੀ ਤੌਰ ਤੇ ਸਟੈਂਡ ਕਰਦਾ, ਮੋਰਲੀ ਜਿਹਨੂੰ ਅਸੀਂ ਕਹਿੰਦੇ, ਔਰ ਕਾਨੂੰਨੀ ਤੌਰ ਦੇ ਉੱਤੇ ਵੀ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਦੀ ਕੋਈ ਬਾਈਂਡਿੰਗ ਪਾਵਰਸ ਨਹੀਂ ਨੇ।
ਜੀ
ਔਰ ਇਹ ਬਿਲਕੁਲ ਅਜੇ ਟੈਂਪਰੇਰੀ, ਜਿਵੇਂ ਇੱਕ ਉਹ ਵੀ ਕਿਹੜਾ ਕਿ ਪਾਕਿਸਤਾਨ ਨੇ ਡੇਟ ਨਿਯਤ ਕਰਤੀ ਸੀ ਕਿ ਜੀ ਇੰਨੀ ਤਰੀਕ ਨੂੰ ਫਾਂਸੀ ਦੇਣੀ ਹੈ ਤੇ ਉਹਨਾਂ ਨੇ ਕੋਰਟ ਨੇ ਕਿਹਾ ਨਹੀਂ ਨਹੀਂ ਠਹਿਰ ਜਾਓ, ਉਹ ਤਾਂ ਮਿਲਟਰੀ ਕੋਰਟ ਨੇ ਸੁਣਾਈ ਹੋਈ ਹੈ। ਪਾਕਿਸਤਾਨ ਵੀ ਉਹਨੂੰ ਐਜ਼ ਏ ਰੱਖੇਗਾ ਉਹ ਕਿਸੇ ਵੀ ਬਾਰਗੇਨਿੰਗ ਦੇ ਲਈ, ਪਰ ਜਿਸ ਤਰੀਕੇ ਨਾਲ ਜਿੰਨਾ ਘਟੀਆ ਇੱਕ ਬਿਲੀਅਨ ਤਿੰਨ ਸੌ ਮਿਲੀਅਨ ਦਾ ਲੋਕ ਹੈ, ਲੋਕ ਨੇ ਔਰ ਇਹਨਾਂ ਦਾ ਇਸ ਕਿਸਮ ਦਾ ਉਹਨਾਂ ਦੇ ਪ੍ਰੋਫੈਸ਼ਨਲ Diplomats, ਉਹਨਾਂ ਦੀ ਮਿਨਿਸਟਰੀ, ਸੋ ਇਹੀ ਜਿਹਨੂੰ ਕਹਿੰਦੇ ਨੇ ਕਿ ਥੋਥਾ ਚਨਾ ਬਾਜੇ ਕਨਾ, ਔਰ ਇਹ ਜਿਹੜੇ ਸਖਣੇ ਜੇ ਲੋਕ ਨੇ ਕਿ ਅੱਧ ਜਲ ਗਗਰੀ ਛਲਕਤ ਜਾਤ, ਇਹ ਇਸ ਕਿਸਮ ਦਾ ਇਹਨਾਂ ਦਾ ਵਿਹਾਰ ਹੈ।
ਬਾਜੇ ਗਾਣਾ। ਜੀ ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਪਹਿਲੇ ਇਸ਼ੂ ਵਾਸਤੇ। ਇੱਥੇ ਲੈਣੇ ਆ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਆਫਟਰ this short break.